YouTube ਦੇਖ ਰਹੇ ਸਾਰੇ ਹੀ ਦੋਸਤਾਂ ਨੂੰ ਧੀਰਾ ਸ਼ੌਂਕੀ ਭੂੰਦੜ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਬਾਈ ਜੀ, ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦਾ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਆ। ਸੋ ਸਾਰੇ ਦੋਸਤਾਂ ਨੇ ਗੌਰ ਨਾਲ ਸੁਣਨਾ ਹੈ। ਪੁੱਤ ਮਾਵਾਂ ਕੋਲੋਂ ਦੂਰ ਹੋ ਗਏ, ਭੈਣਾਂ ਕੋਲੋਂ ਭਾਈ ਹੋ ਗਏ। ਉਹ ਜਿਹੜੇ ਗਲੀ ਲੱਗ ਮਿਲਦੇ ਸੀ, ਦੱਸ ਕਿਉਂ ਸਦਾਈ ਹੋ ਗਏ। ਪੁੱਤ ਮਾਵਾਂ ਕੋਲੋਂ ਦੂਰ ਹੋ ਗਏ, ਭੈਣਾਂ ਕੋਲੋਂ ਭਾਈ ਹੋ ਗਏ। ਜਿਹੜੇ ਗਲੀ ਲੱਗ ਮਿਲਦੇ ਸੀ, ਦੱਸ ਕਿਉਂ ਸਦਾਈ ਹੋ ਗਏ। ਕਦੇ ਪੈਣ ਨਾ ਵਿਛੋੜੇ ਮੇਰੇ ਮਾਲਕਾ, ਉਹਨਾਂ ਭੈਣਾਂ ਨੂੰ ਮਿਲਾ ਦੇ ਉਹੀ ਵੀਰ ਤੂੰ। ਜਿਵੇਂ ਅੰਬਰਾਂ ਦੇ ਤਾਰੇ ਰੱਬਾ ਤੋੜਦਾ, ਤੋੜ ਪਾਕ ਦੀ ਤੇ ਹਿੰਦ ਦੀ ਜੰਜੀਰ ਨੂੰ। ਜਿਵੇਂ ਅੰਬਰਾਂ ਦੇ ਤਾਰੇ ਰੱਬਾ ਤੋੜਦਾ, ਤੋੜ ਪਾਕ ਦੀ ਤੇ ਹਿੰਦ ਦੀ ਜੰਜੀਰ ਨੂੰ। ਓਏ ਟੁੱਟ ਜਾਣ ਹੱਦਾਂ ਉੱਤੋਂ ਤਾਰਾਂ ਨੇ ਜੋ ਬੰਨੀਆਂ, ਚੌੜ ਵਾਂਗੂ ਭੁੱਲ ਜਾਈਏ ਸੱਟਾਂ ਨੇ ਜੋ ਵੱਜੀਆਂ। ਟੁੱਟ ਜਾਣ ਹੱਦਾਂ ਉੱਤੋਂ ਤਾਰਾਂ ਨੇ ਜੋ ਬੰਨੀਆਂ, ਚੌੜ ਵਾਂਗੂ ਭੁੱਲ ਜਾਈਏ ਸੱਟਾਂ ਸਾਡੇ ਵੱਜੀਆਂ। ਹੁਣ ਈਦ ਤੇ ਦੀਵਾਲੀ ਸਾਡੇ ਇਕੱਠਿਆਂ, ਹੋ ਜੇ ਲੈਣ ਦੇਣ ਮੁੜ ਕੇ ਅਖੀਰ ਨੂੰ। ਜਿਵੇਂ ਅੰਬਰਾਂ ਦੇ ਤਾਰੇ ਰੱਬਾ ਤੋੜਦਾ, ਤੋੜ ਪਾਕ ਦੀ ਤੇ ਹਿੰਦ ਦੀ ਜੰਜੀਰ ਨੂੰ। ਜਿਵੇਂ ਅੰਬਰਾਂ ਦੇ ਤਾਰੇ ਰੱਬਾ ਤੋੜਦਾ, ਤੋੜ ਪਾਕ ਦੀ ਤੇ ਹਿੰਦ ਦੀ ਜੰਜੀਰ ਨੂੰ। ਭੂੰਦੜ ਵਾਲੇ ਦੀ ਰੱਬਾ ਸੁਣ ਫਰਿਆਦ ਨੂੰ, ਕਾਇਮ ਸਦਾ ਰੱਖੀਂ ਸਾਡੇ ਦੇਸ਼ ਦੇ ਪਿਆਰ ਨੂੰ। ਭੂੰਦੜ ਵਾਲੇ ਦੀ ਰੱਬਾ ਸੁਣ ਫਰਿਆਦ ਨੂੰ, ਕਾਇਮ ਸਦਾ ਰੱਖੀਂ ਸਾਡੇ ਦੇਸ਼ਾਂ ਦੇ ਪਿਆਰ ਨੂੰ। ਕਦੇ ਪੈਣ ਨਾ ਪਵਾੜੇ ਸੱਚੇ ਪਾਤਸ਼ਾਹ, ਇਹੋ ਲਿਖਣਾ ਨਾ ਪੈ ਜੇ ਸ਼ੌਂਕੀ ਧੀਰ ਨੂੰ। ਜਿਵੇਂ ਅੰਬਰਾਂ ਦੇ ਤਾਰੇ ਰੱਬਾ ਤੋੜਦਾ, ਤੋੜ ਪਾਕ ਦੀ ਤੇ ਹਿੰਦ ਦੀ ਜੰਜੀਰ ਨੂੰ। ਜਿਵੇਂ ਅੰਬਰਾਂ ਦੇ ਤਾਰੇ ਰੱਬਾ ਤੋੜਦਾ, ਤੋੜ ਪਾਕ ਦੀ ਤੇ ਹਿੰਦ ਦੀ ਜੰਜੀਰ ਨੂੰ।